ਇੱਕ ਵਾਰ ਦੀ ਗੱਲ ਆ, ਕੁਝ ਮਿੱਤਰਾਂ ਦਾ ਜੋ ਪਹਿਲੀ ਵਾਰੀ ਉਹਨਾਂ ਦਾ ਗਰੁੱਪ ਬਣਿਆ, ਗੁੱਟ ਬਣਿਆ, ਤੇ ਉਹਨਾਂ ਚੋਂ ਇੱਕ ਕਹਿੰਦਾ ਕਹਿੰਦਾ ਵੀ ਜੀ ਮੇਰੇ ਕੋਲੇ ਵੀ, ਮੈਂ ਤਾਂ B M W ਤੇ ਹੀ ਆਉਣਾ, ਵੀ ਮੇਰਾ ਸਟੈਂਡਰਡ ਕਾਫੀ ਉੱਚਾ ਹੈਗਾ, ਵੀ ਮੈਂ ਮੇਰੇ ਡੈਡੀ ਨੂੰ ਕਿਹਾ ਹੋਇਆ ਵੀ ਆਪਦੇ ਵਾਲੀ B M W ਹੁਣ ਮੈਨੂੰ ਦੇ ਦਿਓ, ਵੀ ਮੈਂ ਤਾਂ ਉਸੇ ਤੇ ਹੀ ਆਉਣਾ ਜਾਂਦਾ। ਦੂਜੇ ਨੰਬਰ ਵਾਲਾ ਕਹਿੰਦਾ ਵੀ ਜਿਹੜਾ ਉਹ ਮੁੰਡਾ ਖੜਾ ਹੈਗਾ ਆਪਣੇ ਨਾਲ, ਵੀ ਇਹਦੇ ਇਹਦੇ ਆਪ ਦੇ ਕੋਲੇ, ਇਹਦੇ ਮੰਮੀ ਕੋਲੇ ਤੇ ਇਹਦੇ ਡੈਡੀ ਕੋਲੇ, ਇਹਨਾਂ ਕੋਲੇ ਤਿੰਨਾਂ ਕੋਲੇ B M W ਆ। ਤੇ ਤੀਜੇ ਨੰਬਰ ਵਾਲਾ ਕਹਿੰਦਾ ਜਿਹੜਾ ਦੂਜੇ ਨੰਬਰ ਵਾਲਾ ਗਾ, ਵੀ ਇਹਦੇ ਕੋਲੇ ਜਿਹੜਾ B M W ਹੈਗਾ ਉਹਦੀ ਏਜੰਸੀ ਹੈਗੀ B M W ਦੀ, ਵੀ ਜਿਹੜੀਆਂ B M W ਵਿਕਦੀਆਂ ਨੇਗੀਆਂ ਵੀ ਉਹ ਆਪਣੇ ਏਰੀਆ ਦੇ ਵਿੱਚ ਇਹ ਆਪ ਹੀ ਵੇਚਦੇ ਨੇਗੇ। ਤੇ ਇੰਨੇ ਨੂੰ ਇੱਕ ਉੱਥੇ ਚੌਥਾ ਖੜਾ, ਉਹ ਕਹਿੰਦਾ ਜੀ ਵੀ ਮੇਰੇ ਕੋਲ ਤਾਂ ਸਕੂਟਰੀ ਹੈਗੀ, ਵੀ ਤੁਸੀਂ ਆਪਦਾ ਜੇ ਕੰਮ ਕਰਨਾ ਕੰਮ ਕਰ ਲਓ, ਲੰਘਣਾ ਲੰਘ ਜਾਓ, ਵੀ ਮੈਂ ਤੁਹਾਡੇ ਦਾ ਇੰਨਾ ਤਕੜਾ ਨਹੀਂ ਹੈਗਾ। ਤੇ ਕਹਿੰਦਾ ਜੀ ਮੇਰੇ ਕੋਲ ਸਕੂਟਰੀ ਆ, ਵੀ ਉਹ ਵੀ ਮੰਮੀ ਦੇ ਨਾਮ ਤੇ ਹੈਗੀ। ਇੰਨੇ ਨੂੰ ਇੱਕ ਹੋਰ ਗੱਲਾਂ ਕਰਨ ਲੱਗ ਗਏ, ਕਹਿੰਦੇ ਵੀ ਨਹੀਂ, ਕਹਿੰਦੇ ਵੀ ਐਡੀ ਗੱਲ ਨਹੀਂ ਹੁੰਦੀ ਹੈਗੀ। ਤੇ ਕਹਿਣ ਦਾ ਭਾਵ ਇਹ ਹੈਗਾ ਵੀ ਜਿਹੜਾ ਪਹਿਲੇ ਨੰਬਰ ਵਾਲਾ ਸੀ ਉਹ ਹੰਕਾਰ ਕਰ ਗਿਆ ਵੀ ਮੇਰੇ ਕੋਲੇ ਖਨੀ ਗੱਡੀ ਆ ਗਈ, ਐ ਹੋ ਗਿਆ, ਬਾਹ ਹੋ ਗਿਆ। ਤੇ ਦੂਜੇ ਨਾਲੇ ਤੀਜੇ ਨੰਬਰ ਵਾਲਿਆਂ ਨੇ ਹੰਕਾਰ ਤੋੜਤਾ, ਤੀਜੀ ਚੌਥੇ ਵਾਲਿਆਂ ਨੇ ਉਹਨਾਂ ਨੂੰ ਨਿਮਕ ਕੇ ਦਿਖਾਤਾ। ਤੇ ਇਹ ਗੱਲ ਇਹ ਐਵੇਂ ਐਸ ਲੋਟ ਆ ਵੀ ਕਹਿਣ ਦਾ ਮਤਲਬ ਇਹ ਹੈਗਾ ਵੀ ਦੁਨੀਆ ਪਰੇ ਤੋਂ ਪਰੇ ਪਈ ਹੈਗੀ, ਤਕੜੇ ਤੋਂ ਤਕੜੇ ਪਏ ਨੇਗੇ। ਮਾਵਾਂ ਦੇ ਪੁੱਤ ਕਹਿਣ ਦਾ ਭਾਵ ਵੀ ਪਰੇ ਤੋਂ ਪਰੇ ਪਏ ਹੁੰਦੇ ਨੇ, ਕਿਸੇ ਚੀਜ਼ ਦਾ ਬਾਹਲਾ ਹੰਕਾਰ ਨਹੀਂ ਕਰਨਾ ਚਾਹੀਦਾ। ਤੇ ਕਈ ਵਾਰੀ ਬੰਦਾ ਸਾਹਮਣੇ ਵਾਲਾ ਐਸ ਲੋਟ ਹੁੰਦਾ ਵੀ ਉਹ ਖੜੇ ਨੂੰ ਖਰੀਦ ਸਕਦਾ ਹੁੰਦਾ ਹੈਗਾ। ਹੰਕਾਰ ਇੱਥੇ ਕਰਨ ਦਾ ਕੋਈ ਬਾਹਲਾ ਕੁਛ ਹੈ ਨਹੀਂ।